ਟੋਟਲ ਕਿੰਨੇ ਸੀਗੇ ਸਰ ਪੇਸ਼ੈਂਟ ਉਹਦੇ ਵਿੱਚ ਜੀ?
ਸਤਾਰਾਂ ਪੇਸ਼ੈਂਟ ਸੀਗੇ।
ਅ, ਤੁਸੀਂ ਸਾਰਿਆਂ ਨੂੰ ਲੈ ਕੇ ਆਏ ਹੋ ਜੀ?
ਸਾਰਿਆਂ ਡਾਕਟਰਾਂ ਡਾਕਟਰ ਸਾਹਿਬ ਦੀ ਆਪਣੇ ਮਦਦ ਦੇ ਨਾਲ, ਐਸਐਮਓ ਸਾਹਿਬ ਸੀਗੇ, ਉਹਨਾਂ ਨਾਲ ਮਦਦ ਦੇ ਨਾਲ ਲੈ ਕੇ ਆਉਂਦਾ ਸੀ।
ਜੀ, ਇਹ ਸਰ ਕਿੰਨੇ ਕੇ ਸਮੇਂ ਤੋਂ ਚੱਲ ਰਿਹਾ ਸੀਗਾ ਜੀ, ਇਹ ਪਤਾ ਹੀ ਕੁਛ?
ਇਹਨਾਂ ਦੇ ਦੱਸਣ ਮੁਤਾਬਕ ਅੱਠ ਦਸ ਮਹੀਨੇ ਤੋਂ ਚੱਲ ਰਿਹਾ ਸੀ।
ਅ, ਕੋਈ ਸਰ ਡਾਕਟਰ ਵਗੈਰਾ ਅਪਾਇੰਟਡ ਸੀਗਾ ਅੰਦਰ ਜੀ?
ਉੱਥੇ ਕੋਈ ਡਾਕਟਰ ਡਾਕਟਰ ਨਹੀਂ ਸੀ।
ਕੋਈ ਸਰ ਮੈਡੀਸਨ ਵਗੈਰਾ ਤੁਹਾਨੂੰ ਬਰਾਮਦ ਹੋਈ ਜਾਂ ਕੋਈ ਇੰਜੈਕਸ਼ਨ ਵਗੈਰਾ ਅੰਦਰੋਂ ਬਰਾਮਦ ਹੋਈ?
ਉੱਥੇ ਕੋਈ ਮੈਡੀਸਨ ਜਾਂ ਇੰਜੈਕਸ਼ਨ ਵਗੈਰਾ ਨਹੀਂ ਮਿਲੇ ਸਾਨੂੰ।
ਠੀਕ।
ਹਾਂਜੀ, ਮੈਂ ਡਾਕਟਰ ਨਵਨੀਤ ਕੌਰ, ਸਾਈਕੈਟਰਿਸਟ।
ਮਿੰਟ ਸੀਗੇ।
ਹਾਂਜੀ, ਇੱਥੇ ਟੋਟਲ ਸਤਾਰਾਂ ਪੇਸ਼ੈਂਟ ਐਡਮਿਟ ਨੇ।
ਕਿੰਨੀ ਦੇਰ ਤੋਂ ਹੈ ਜਿਹੜਾ ਚੱਲ ਰਿਹਾ ਸੀਗਾ?
ਇਹਦੇ ਬਾਰੇ ਐਗਜ਼ੈਕਟ ਤੇ ਨਹੀਂ ਦੱਸ ਸਕਦੀ, ਲੇਕਿਨ ਜੋ ਓਨਰ ਨੇ ਉਹ ਕਹਿ ਰਹੇ ਨੇ ਕਿ ਪਿਛਲੇ ਪੰਜ ਛੇ ਮਹੀਨਿਆਂ ਤੋਂ ਇਹ ਸੈਂਟਰ ਚੱਲ ਰਿਹਾ ਵਾ। ਹਾਂਜੀ।
ਇਤਲਾਹ ਫੋਨ 'ਤੇ ਮਿਲੀ ਸੀ ਜਾਂ ਫਿਰ ਕਿਤੇ?
ਸਾਨੂੰ ਤਾਂ ਸਾਡੇ ਜਿਹੜੇ ਵੱਡੇ ਆਫੀਸਰਸ ਨੇ, ਉਹਨਾਂ ਨੇ ਡਿਊਟੀ ਲਗਾਈ ਸੀਗੀ ਕਿ ਟੀਮ ਜਿਹੜੀ ਹੈਲਥ ਦੀ ਟੀਮ ਹੈ ਉਹ ਉੱਥੇ ਪਹੁੰਚ ਜਾਵੇ ਤੇ ਜਾ ਕੇ ਪੇਸ਼ੈਂਟਸ ਨੂੰ ਚੈੱਕ ਕਰੇ, ਕਿਸੇ ਨੂੰ ਕੋਈ ਮੈਡੀਕਲ ਹੈਲਪ ਦੀ ਨੀਡ ਹੈ ਜਾਂ ਕਿੱਦਾਂ ਹੈ, ਆਪਾਂ ਉਹ ਜਾ ਕੇ ਚੈੱਕ ਕਰਨਾ ਸੀਗਾ। ਸੋ ਉਹਦੇ ਲਈ ਅਸੀਂ ਇੱਥੇ ਆਏ ਸੀ।
ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜਿਹੜਾ?
ਨਹੀਂ, ਡਾਕੂਮੈਂਟ ਕੋਈ ਨਹੀਂ ਹੈ, ਬਸ ਇੱਕ ਐਫੀਡੇਵਿਟ ਇਹਨਾਂ ਕੋਲ ਹੈਂਡ ਰਿਟਨ 'ਚ ਹੈਗੇ ਹੈ ਜੋ ਪੇਸ਼ੈਂਟ ਦੇ ਸਿਗਨੇਚਰਸ ਦੇ ਨਾਲ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਇੱਥੇ ਐਡਮਿਟ ਹੋਏ ਹਾਂ।
ਅਹ ਜਿਹੜਾ ਨਸ਼ਾ ਛਡਾਊ ਕੇਂਦਰ ਚੱਲ ਰਿਹਾ, ਉਹਦੇ ਕੋਲ ਡਾਕੂਮੈਂਟ ਹੈ?
ਨਹੀਂ ਜੀ, ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਉਸ ਚੀਜ਼ ਦਾ।
ਕਾਰਵਾਈ ਦੀ ਗੱਲ ਕਰੀਏ ਤਾਂ ਕੀ ਕਾਰਵਾਈ ਇੱਥੇ ਕੀਤੀ ਗਈ?
ਕਾਰਵਾਈ ਪੁਲਿਸ ਦਾ ਹੈਗਾ, ਜੋ ਵੀ ਅੱਗੇ ਕਰਨਗੇ। ਅਸੀਂ ਪੇਸ਼ੈਂਟਸ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਸਿਵਲ ਹਸਪੀਟਲ ਸਮਰਾਲਾ। ਉੱਥੇ ਇਹਨਾਂ ਦਾ ਮੈਡੀਕਲ ਹੋਏਗਾ। ਆਫਟਰ ਮੈਡੀਕਲ ਜਿਹੜੇ ਪੇਸ਼ੈਂਟਸ ਵਿਲਿੰਗ ਹੋਣਗੇ, ਆਪਣਾ ਕੰਸੈਂਟ ਦੇਣਗੇ ਐਡਮਿਸ਼ਨ ਲਈ, ਅਸੀਂ ਉਹਨਾਂ ਨੂੰ ਸਰਕਾਰੀ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਸਮਰਾਲਾ, ਉਹਦੇ ਵਿੱਚ ਦਾਖਲ ਕਰਾਂਗੇ ਤੇ ਉਹਨਾਂ ਦਾ ਅੱਗੇ ਇਲਾਜ ਕਰਾਂਗੇ।
ਐਸਐਚਓ ਸਾਹਿਬ, ਕੀ ਮਾਮਲਾ ਹੋਇਆ?
ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਆਪਣੇ ਨੀਲੋਂ ਖੁਰਦ ਵਿਖੇ ਇੱਕ ਇਨਲੀਗਲ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ।
ਜੀ।
ਇਸ ਸੰਬੰਧੀ ਫਿਰ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕੇ ਰੇਡ ਕੀਤੀ ਗਈ ਸੀ ਤੇ ਸਤਾਰਾਂ ਪੇਸ਼ੈਂਟ ਅਸੀਂ ਉੱਥੇ ਉਹਨਾਂ ਦੇ ਕਬਜ਼ੇ ਵਿੱਚ ਛੁਡਾਏ ਆ।
ਇਹ ਸਰ ਅੱਜ ਛਡਵਾਈ ਗਏ ਨੇ?
ਹਾਂਜੀ ਹਾਂਜੀ, ਹੁਣੇ ਹੁਣੇ ਛੁਡਾ ਕੇ ਆਏ ਹਾਂ, ਹਸਪੀਟਲ ਤੋਂ ਮੈਡੀਕਲ ਕਰਾਉਣ ਲੱਗੇ ਉਹਨਾਂ ਦਾ।
ਇਹ ਸਰ ਅ, ਕੋਈ ਇਨਫੋਰਮੇਸ਼ਨ ਹੋਈ ਸੀਗੀ ਸਰ?
ਹਾਂਜੀ, ਇਨਫੋਰਮੇਸ਼ਨ ਮਿਲੀ ਸੀ।
ਤੇ ਸਰ, ਇਹ ਆਥੋਰਾਈਜ਼ ਸੀਗਾ, ਐਫੀਲੀਏਟਡ ਸੀਗਾ ਜੀ ਨਸ਼ਾ ਛਡਾਊ ਕੇਂਦਰ?
ਇਨਲੀਗਲ ਸੀਗਾ, ਇੱਕ ਪ੍ਰਾਈਵੇਟ ਬੰਦੇ ਵੱਲੋਂ ਆਪਣੇ ਘਰ ਵਿੱਚ ਹੀ ਚਲਾਇਆ ਜਾ ਰਿਹਾ ਸੀ।
ਟੋਟਲ ਕਿੰਨੇ ਸੀਗੇ ਸਰ ਪੇਸ਼ੈਂਟ ਉਹਦੇ ਵਿੱਚ ਜੀ?
ਸਤਾਰਾਂ ਪੇਸ਼ੈਂਟ ਸੀਗੇ।
ਅ, ਤੁਸੀਂ ਸਾਰਿਆਂ ਨੂੰ ਲੈ ਕੇ ਆਏ ਹੋ ਜੀ?
ਸਾਰਿਆਂ ਡਾਕਟਰਾਂ ਡਾਕਟਰ ਸਾਹਿਬ ਦੀ ਆਪਣੇ ਮਦਦ ਦੇ ਨਾਲ, ਐਸਐਮਓ ਸਾਹਿਬ ਸੀਗੇ, ਉਹਨਾਂ ਨਾਲ ਮਦਦ ਦੇ ਨਾਲ ਲੈ ਕੇ ਆਉਂਦਾ ਸੀ।
ਜੀ, ਇਹ ਸਰ ਕਿੰਨੇ ਕੇ ਸਮੇਂ ਤੋਂ ਚੱਲ ਰਿਹਾ ਸੀਗਾ ਜੀ, ਇਹ ਪਤਾ ਹੀ ਕੁਛ?
ਇਹਨਾਂ ਦੇ ਦੱਸਣ ਮੁਤਾਬਕ ਅੱਠ ਦਸ ਮਹੀਨੇ ਤੋਂ ਚੱਲ ਰਿਹਾ ਸੀ।
ਅ, ਕੋਈ ਸਰ ਡਾਕਟਰ ਵਗੈਰਾ ਅਪਾਇੰਟਡ ਸੀਗਾ ਅੰਦਰ ਜੀ?
ਉੱਥੇ ਕੋਈ ਡਾਕਟਰ ਡਾਕਟਰ ਨਹੀਂ ਸੀ।
ਕੋਈ ਸਰ ਮੈਡੀਸਨ ਵਗੈਰਾ ਤੁਹਾਨੂੰ ਬਰਾਮਦ ਹੋਈ ਜਾਂ ਕੋਈ ਇੰਜੈਕਸ਼ਨ ਵਗੈਰਾ ਅੰਦਰੋਂ ਬਰਾਮਦ ਹੋਈ?
ਉੱਥੇ ਕੋਈ ਮੈਡੀਸਨ ਜਾਂ ਇੰਜੈਕਸ਼ਨ ਵਗੈਰਾ ਨਹੀਂ ਮਿਲੇ ਸਾਨੂੰ।
ਠੀਕ।
ਹਾਂਜੀ, ਮੈਂ ਡਾਕਟਰ ਨਵਨੀਤ ਕੌਰ, ਸਾਈਕੈਟਰਿਸਟ।
ਐਡਮਿਟ ਸੀਗੇ?
ਹਾਂਜੀ, ਇੱਥੇ ਟੋਟਲ ਸਤਾਰਾਂ ਪੇਸ਼ੈਂਟ ਐਡਮਿਟ ਨੇ।
ਕਿੰਨੀ ਦੇਰ ਤੋਂ ਇਹ ਜਿਹੜਾ ਚੱਲ ਰਿਹਾ ਸੀਗਾ?
ਇਹਦੇ ਬਾਰੇ ਐਗਜ਼ੈਕਟ ਤੇ ਨਹੀਂ ਦੱਸ ਸਕਦੀ, ਲੇਕਿਨ ਜੋ ਓਨਰ ਨੇ ਉਹ ਕਹਿ ਰਹੇ ਨੇ ਕਿ ਪਿਛਲੇ ਪੰਜ ਛੇ ਮਹੀਨਿਆਂ ਤੋਂ ਇਹ ਸੈਂਟਰ ਚੱਲ ਰਿਹਾ ਵਾ। ਹਾਂਜੀ।
ਇਤਲਾਹ ਫੋਨ 'ਤੇ ਮਿਲੀ ਸੀ ਜਾਂ ਫਿਰ ਇੱਥੇ?
ਸਾਨੂੰ ਤਾਂ ਸਾਡੇ ਜਿਹੜੇ ਵੱਡੇ ਆਫੀਸਰਸ ਨੇ, ਉਹਨਾਂ ਨੇ ਡਿਊਟੀ ਲਗਾਈ ਸੀਗੀ ਕਿ ਟੀਮ ਜਿਹੜੀ ਹੈਲਥ ਦੀ ਟੀਮ ਹੈ, ਉਹ ਉੱਥੇ ਪਹੁੰਚ ਜਾਵੇ ਤੇ ਜਾ ਕੇ ਪੇਸ਼ੈਂਟਸ ਨੂੰ ਚੈੱਕ ਕਰੇ, ਕਿਸੇ ਨੂੰ ਕੋਈ ਮੈਡੀਕਲ ਹੈਲਪ ਦੀ ਨੀਡ ਹੈ ਜਾਂ ਕਿੱਦਾਂ ਹੈ, ਆਪਾਂ ਉਹ ਜਾ ਕੇ ਚੈੱਕ ਕਰਨਾ ਸੀਗਾ। ਸੋ ਉਹਦੇ ਲਈ ਅਸੀਂ ਇੱਥੇ ਆਏ ਸੀ।
ਹੁਣ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜਿਹੜਾ?
ਨਹੀਂ, ਡਾਕੂਮੈਂਟ ਕੋਈ ਨਹੀਂ ਹੈ, ਬਸ ਇੱਕ ਐਫੀਡੇਵਿਟ ਇਹਨਾਂ ਕੋਲ ਹੈਂਡ ਰਿਟਨ ਹੈਗੇ ਹੈ ਜੋ ਪੇਸ਼ੈਂਟ ਦੇ ਸਿਗਨੇਚਰਸ ਦੇ ਨਾਲ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਇੱਥੇ ਐਡਮਿਟ ਹੋਏ ਹਾਂ।
ਅਹ ਜਿਹੜਾ ਨਸ਼ਾ ਛਡਾਊ ਕੇਂਦਰ ਚੱਲ ਰਿਹਾ, ਉਹਦੇ ਕੋਲ ਡਾਕੂਮੈਂਟ ਹੈ?
ਨਹੀਂ ਜੀ, ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਉਸ ਚੀਜ਼ ਦਾ।
ਕਾਰਵਾਈ ਦੀ ਗੱਲ ਕਰੀਏ ਤਾਂ ਕੀ ਕਾਰਵਾਈ ਹੈ ਜਿਹੜੀ ਕੀਤੀ ਗਈ?
ਕਾਰਵਾਈ ਪੁਲਿਸ ਦਾ ਹੈਗਾ, ਜੋ ਵੀ ਅੱਗੇ ਕਰਨਗੇ। ਅਸੀਂ ਪੇਸ਼ੈਂਟਸ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਸਿਵਲ ਹਸਪੀਟਲ ਸਮਰਾਲਾ। ਉੱਥੇ ਇਹਨਾਂ ਦਾ ਮੈਡੀਕਲ ਹੋਏਗਾ। ਆਫਟਰ ਮੈਡੀਕਲ ਜਿਹੜੇ ਪੇਸ਼ੈਂਟਸ ਵਿਲਿੰਗ ਹੋਣਗੇ, ਆਪਣਾ ਕੰਸੈਂਟ ਦੇਣਗੇ ਐਡਮਿਸ਼ਨ ਲਈ, ਅਸੀਂ ਉਹਨਾਂ ਨੂੰ ਸਰਕਾਰੀ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਸਮਰਾਲਾ, ਉਹਦੇ ਵਿੱਚ ਦਾਖਲ ਕਰਾਂਗੇ ਤੇ ਉਹਨਾਂ ਦਾ ਅੱਗੇ ਇਲਾਜ ਕਰਾਂਗੇ।
ਐਸਐਚਓ ਐਸਐਚਓ ਸਾਹਿਬ, ਕੀ ਮਾਮਲਾ ਹੋਇਆ?
ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਆਪਣੇ ਨੀਲੋਂ ਖੁਰਦ ਵਿਖੇ ਇੱਕ ਇਨਲੀਗਲ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ।
ਜੀ।
ਇਸ ਸੰਬੰਧੀ ਫਿਰ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕੇ ਰੇਡ ਕੀਤੀ ਗਈ ਸੀ। ਇੱਥੇ ਸਤਾਰਾਂ ਪੇਸ਼ੈਂਟ ਅਸੀਂ ਉੱਥੇ ਉਹਨਾਂ ਦੇ ਕਬਜ਼ੇ ਵਿੱਚ ਛੁਡਾਏ ਆ।
ਇਹ ਸਰ ਅੱਜ ਛਡਵਾਈ ਗਏ ਨੇ?
ਹਾਂਜੀ ਹਾਂਜੀ, ਹੁਣੇ ਹੁਣੇ ਛੁਡਾ ਕੇ ਆਏ ਹਾਂ। ਹਸਪੀਟਲ ਤੋਂ ਮੈਡੀਕਲ ਕਰਾਉਣ ਲੱਗੇ ਉਹਨਾਂ ਦਾ।
ਇਹ ਸਰ ਕੋਈ ਇਨਫੋਰਮੇਸ਼ਨ ਹੋਈ ਸੀਗੀ ਸਰ?
ਹਾਂਜੀ, ਇਨਫੋਰਮੇਸ਼ਨ ਮਿਲੀ ਸੀ।
ਤੇ ਸਰ, ਇਹ ਆਥੋਰਾਈਜ਼ ਸੀਗਾ, ਐਫੀਲੇਟਡ ਸੀਗਾ ਜੀ ਨਸ਼ਾ ਛਡਾਊ ਕੇਂਦਰ?
ਇਨਲੀਗਲ ਸੀਗਾ, ਇੱਕ ਪ੍ਰਾਈਵੇਟ ਬੰਦੇ ਵੱਲੋਂ ਆਪਣੇ ਘਰ ਵਿੱਚ ਹੀ ਚਲਾਇਆ ਜਾ ਰਿਹਾ ਸੀ।
ਟੋਟਲ ਕਿੰਨੇ ਸੀਗੇ ਸਰ ਪੇਸ਼ੈਂਟ ਉਹਦੇ ਵਿੱਚ ਜੀ?
ਸਤਾਰਾਂ ਪੇਸ਼ੈਂਟ ਸੀਗੇ।
ਅ, ਤੁਸੀਂ ਸਾਰਿਆਂ ਨੂੰ ਲੈ ਕੇ ਆਏ ਹੋ ਜੀ?
ਸਾਰਿਆਂ ਡਾਕਟਰਾਂ ਡਾਕਟਰ ਸਾਹਿਬ ਦੀ ਆਪਣੇ ਮਦਦ ਦੇ ਨਾਲ, ਐਸਐਮਓ ਸਾਹਿਬ ਸੀਗੇ, ਉਹਨਾਂ ਨਾਲ ਮਦਦ ਦੇ ਨਾਲ ਲੈ ਕੇ ਆਉਂਦਾ ਸੀ।
ਜੀ। ਇਹ ਸਰ ਕਿੰਨੇ ਕੇ ਸਮੇਂ ਤੋਂ ਚੱਲ ਰਿਹਾ ਸੀਗਾ ਜੀ, ਇਹ ਪਤਾ ਹੀ ਕੁਛ?
ਇਹਨਾਂ ਦੇ ਦੱਸਣ ਮੁਤਾਬਕ ਅੱਠ ਦਸ ਮਹੀਨੇ ਤੋਂ ਚੱਲ ਰਿਹਾ ਸੀ।
ਅ, ਕੋਈ ਸਰ ਡਾਕਟਰ ਵਗੈਰਾ ਅਪਾਇੰਟਡ ਸੀਗਾ ਅੰਦਰ ਜੀ?
ਉੱਥੇ ਕੋਈ ਡਾਕਟਰ ਡਾਕਟਰ ਨਹੀਂ ਸੀ।
ਕੋਈ ਸਰ ਮੈਡੀਸਨ ਵਗੈਰਾ ਤੁਹਾਨੂੰ ਬਰਾਮਦ ਹੋਈ ਜਾਂ ਕੋਈ ਇੰਜੈਕਸ਼ਨ ਵਗੈਰਾ ਅੰਦਰੋਂ ਬਰਾਮਦ ਹੋਈ?
ਉੱਥੇ ਕੋਈ ਮੈਡੀਸਨ ਜਾਂ ਇੰਜੈਕਸ਼ਨ ਵਗੈਰਾ ਨਹੀਂ ਮਿਲੇ ਸਾਨੂੰ।
ਠੀਕ।
ਹਾਂਜੀ, ਮੈਂ ਡਾਕਟਰ ਨਵਨੀਤ ਕੌਰ, ਸਾਈਕੈਟਰਿਸਟ।
ਐਡਮਿਟ ਸੀਗੇ?
ਹਾਂਜੀ, ਇੱਥੇ ਟੋਟਲ ਸਤਾਰਾਂ ਪੇਸ਼ੈਂਟ ਐਡਮਿਟ ਨੇ।
ਕਿੰਨੀ ਦੇਰ ਤੋਂ ਇਹ ਜਿਹੜਾ ਚੱਲ ਰਿਹਾ ਸੀਗਾ?
ਇਹਦੇ ਬਾਰੇ ਐਗਜ਼ੈਕਟ ਤੇ ਨਹੀਂ ਦੱਸ ਸਕਦੀ, ਲੇਕਿਨ ਜੋ ਓਨਰ ਨੇ ਉਹ ਕਹਿ ਰਹੇ ਨੇ ਕਿ ਪਿਛਲੇ ਪੰਜ ਛੇ ਮਹੀਨਿਆਂ ਤੋਂ ਇਹ ਸੈਂਟਰ ਚੱਲ ਰਿਹਾ ਵਾ।
ਹਾਂਜੀ।
ਇਤਲਾਹ ਫੋਨ 'ਤੇ ਮਿਲੀ ਸੀ ਜਾਂ ਫਿਰ ਕਿਤੇ?
ਸਾਨੂੰ ਤਾਂ ਸਾਡੇ ਜਿਹੜੇ ਵੱਡੇ ਆਫੀਸਰਸ ਨੇ, ਉਹਨਾਂ ਨੇ ਡਿਊਟੀ ਲਗਾਈ ਸੀਗੀ ਕਿ ਟੀਮ ਜਿਹੜੀ ਹੈਲਥ ਦੀ ਟੀਮ ਹੈ, ਉਹ ਉੱਥੇ ਪਹੁੰਚ ਜਾਵੇ ਤੇ ਜਾ ਕੇ ਪੇਸ਼ੈਂਟਸ ਨੂੰ ਚੈੱਕ ਕਰੇ, ਕਿਸੇ ਨੂੰ ਕੋਈ ਮੈਡੀਕਲ ਹੈਲਪ ਦੀ ਨੀਡ ਹੈ ਜਾਂ ਕਿੱਦਾਂ ਹੈ, ਆਪਾਂ ਉਹ ਜਾ ਕੇ ਚੈੱਕ ਕਰਨਾ ਸੀਗਾ। ਸੋ ਉਹਦੇ ਲਈ ਅਸੀਂ ਇੱਥੇ ਆਏ ਸੀ।
ਹੁਣ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜਿਹੜਾ?
ਨਹੀਂ, ਡਾਕੂਮੈਂਟ ਕੋਈ ਨਹੀਂ ਹੈ, ਬਸ ਇੱਕ ਐਫੀਡੇਵਿਟ ਇਹਨਾਂ ਕੋਲ ਹੈਂਡ ਰਿਟਨ 'ਚ ਹੈਗੇ ਹੈ, ਜੋ ਪੇਸ਼ੈਂਟ ਦੇ ਸਿਗਨੇਚਰਸ ਦੇ ਨਾਲ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਇੱਥੇ ਐਡਮਿਟ ਹੋਏ ਹਾਂ।
ਅ, ਜਿਹੜਾ ਨਸ਼ਾ ਛਡਾਊ ਕੇਂਦਰ ਚੱਲ ਰਿਹਾ, ਉਹਦੇ ਕੋਲ ਡਾਕੂਮੈਂਟ ਹੈ?
ਨਹੀਂ ਜੀ, ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਉਸ ਚੀਜ਼ ਦਾ।
ਕਾਰਵਾਈ ਦੀ ਗੱਲ ਕਰੀਏ ਤਾਂ ਕੀ ਕਾਰਵਾਈ ਹੈ ਜਿਹੜੀ ਕੀਤੀ ਗਈ?
ਕਾਰਵਾਈ ਪੁਲਿਸ ਦਾ ਹੈਗਾ, ਜੋ ਵੀ ਅੱਗੇ ਕਰਨਗੇ। ਅਸੀਂ ਪੇਸ਼ੈਂਟਸ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਸਿਵਲ ਹਸਪੀਟਲ ਸਮਰਾਲਾ। ਉੱਥੇ ਇਹਨਾਂ ਦਾ ਮੈਡੀਕਲ ਹੋਏਗਾ। ਆਫਟਰ ਮੈਡੀਕਲ ਜਿਹੜੇ ਪੇਸ਼ੈਂਟਸ ਵਿਲਿੰਗ ਹੋਣਗੇ, ਆਪਣਾ ਕੰਸੈਂਟ ਦੇਣਗੇ ਐਡਮਿਸ਼ਨ ਲਈ, ਅਸੀਂ ਉਹਨਾਂ ਨੂੰ ਸਰਕਾਰੀ ਜਿਹੜਾ ਨਸ਼ਾ ਛੁਡਾਊ ਕੇਂਦਰ ਸਮਰਾਲਾ, ਉਹਦੇ ਵਿੱਚ ਦਾਖਲ ਕਰਾਂਗੇ ਤੇ ਉਹਨਾਂ ਦਾ ਅੱਗੇ ਇਲਾਜ ਕਰਾਂਗੇ।